ਪੰਜਾਬ ਦੇ ਵਿੱਚ ਵਹਿ ਰਹੇ ਨਸ਼ੇ ਦੀ ਛੇਵੇਂ ਦਰਿਆ ਕਾਰਨ ਨੌਜਵਾਨ ਪੀੜ੍ਹੀ ਗਲਤ ਦਿਸ਼ਾ ਦੇ ਵਿੱਚ ਚੱਲਦੀ ਆ ਰਹੀ ਹੈ। ਇਸ ਦਾ ਅੰਦਾਜ਼ਾ ਇਸੇ ਗੱਲ ਤੋਂ ਲਗਾਇਆ ਜਾ ਸਕਦਾ ਹੈ, ਨਸ਼ੇ ਦੀ ਸਪਲਾਈ ਨਾ ਹੋਣ ਕਾਰਨ ਪੰਜਾਬ ਭਰ ਦੇ ਵਿੱਚ ਚੋਰੀਆਂ ਦੀ ਸੰਖਿਆ ਹੁਣ ਦਿਨ ਬ ਦਿਨ ਵੱਧਦੀ ਜਾ ਰਹੀ ਹੈ ਅਤੇ ਅਜਿਹਾ ਹੀ ਕੁਝ ਪਠਾਨਕੋਟ ਜ਼ਿਲ੍ਹੇ ਦੇ ਵਿੱਚ ਵੀ ਵੇਖਣ ਨੂੰ ਮਿਲਿਆ ਹੈ, ਜਿੱਥੇ ਨਸ਼ੇ ਦੀ ਸਪਲਾਈ ਨਾ ਹੋਣ ਕਾਰਨ ਨੌਜਵਾਨਾਂ ਵੱਲੋਂ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਅਜਿਹੀ ਘਟਨਾ 2 ਦਿਨ ਪਹਿਲਾਂ ਪਠਾਨਕੋਟ ਦੇ ਖਾਨਪੁਰ ਦੇ ਵਿੱਚ ਵੇਖਣ ਨੂੰ ਮਿਲੀ। ਪੂਰੀ ਘਟਨਾ ਸੀਸੀਟੀਵੀ ਦੇ ਵਿੱਚ ਕੈਦ ਹੋ ਜਾਂਦੀ ਹੈ ਅਤੇ ਹੁਣ ਚੋਰ ਸਿਵਲ ਹਸਪਤਾਲ ਸਥਿਤ ਨਸ਼ਾ ਮੁਕਤੀ ਕੇਂਦਰ ਵਿੱਚ ਦਵਾਈ ਲੈਣ ਆਉਂਦਾ ਤਾਂ ਲੋਕਾਂ ਨੇ ਉਸ ਨੂੰ ਫੜ ਲਿਆ, ਪੁਲਿਸ ਦੇ ਹਵਾਲੇ ਕਰ ਦਿੱਤਾ ਹੈ। ਸੋ ਦੱਸ ਦਈਏ ਕਿ ਪੁਲਿਸ ਨੇ ਸਿਵਲ ਹਸਪਤਾਲ ਦੇ ਵਿੱਚ ਚੋਰ ਨੂੰ ਫੜਿਆ ਹੈ, ਜਿਸ ਸਬੰਧ ਵਿੱਚ ਕਾਰਵਾਈ ਕੀਤੀ ਜਾ ਰਹੀ ਹੈ।
ਇਹ ਹੋਈ ਕਿ ਭਾਜੀ, ਸਾਡੀ ਖਾਨਪੁਰ ਦੁਕਾਨ ਆ ਮੇਰੇ ਫੁੱਫੜ ਜੀ ਦੀ, ਤੇ ਇਹ ਚੋਰ ਚੋਰੀ ਕਰਦੇ ਸੀ। ਸਾਡੇ ਕੋਲ ਫੋਟੋ ਹੈਗੀਆਂ ਇਹਦੀਆਂ, ਤੇ Civil Hospital ਸਾਹਮਣੇ ਦਵਾਈ ਮਿਲਦੀ ਹੈ ਸੈਂਟਰ ਦਾ, ਉੱਥੇ ਦਵਾਈ ਲੈਣ ਆਇਆ ਤੇ ਉੱਥੇ ਇਹਨੂੰ ਫੜਿਆ, ਫੜ ਕੇ ਹੁਣ ਇੱਥੇ ਲੈ ਕੇ ਆਏ ਹਾਂ ਅਸੀਂ, ਤੇ ਹੁਣ ਸ਼ਾਹਪੁਰਕੰਡੀ ਥਾਣੇ ਗਏ ਲੈ ਕੇ, ਤੇ ਹੁਣ ਉੱਥੇ ਦੇਖੋ ਪੁਲਿਸ ਕੀ ਕਾਰਵਾਈ ਕਰਦੀ ਹੈ ਇੱਥੇ।
ਕਿੰਨਾ ਕੁ ਨੁਕਸਾਨ ਹੋ ਚੁੱਕਾ ਹੁਣ?
ਨੁਕਸਾਨ ਭਾਜੀ, ਸਾਲ ਇੱਕ ਪਹਿਲਾਂ ਲਗਾਤਾਰ ਚੋਰੀ ਕੀਤੀ ਇਹਨਾਂ ਨੇ, ਉਦੋਂ ਅਸੀਂ ਇਹਨਾਂ ਨੂੰ ਮਾਫ ਕਰਤਾ, ਮਹੀਨਾ ਕੁ ਇੱਕ ਪਹਿਲਾਂ ਮਾਫ ਕਰਤਾ। ਪੁਲਿਸ ਵਾਲਿਆਂ ਨੇ ਕਿਹਾ ਕਿ ਚਲੋ ਇੱਕ ਵਾਰੀ ਛੱਡ ਦਿਓ ਇਹਨੂੰ, ਇਹਨੂੰ ਦੌਰੇ ਦਾਰੇ ਪੈਂਦੇ ਆ, ਉਹਦੇ ਕਰਕੇ ਅਸੀਂ ਛੱਡਤਾ। ਅਸੀਂ ਕੁਛ ਨਹੀਂ, ਨੁਕਸਾਨ ਵੀ ਕੁਛ ਨਹੀਂ ਲਿਆਂਦਾ, ਕੋਈ 1 ਰੁਪਿਆ ਨਹੀਂ ਲਿਆ। ਤੇ ਹੁਣ ਦੂਜੀ ਵਾਰੀ ਫੇਰ ਦੋ ਵਾਰੀ ਇਹਨੇ ਲਗਾਤਾਰ ਚੋਰੀ ਕੀਤੀ ਆ, ਤੇ ਜਿਹੜੀਆਂ ਪਰਚੀ ਹੁੰਦੀ ਆ 2-2.5, 3000 ਰੁਪਏ ਸੇਲ ਹੁੰਦੀ ਆ, ਉਹ ਵੀ ਲੈ ਜਾਂਦਾ ਉਡਾ ਕੇ ਡੇਲੀ, ਤੇ ਬਰਫੀ ਖੋਇਆ ਲੈ ਜਾਂਦਾ, ਤੇ ਅੰਦਰ ਇੰਜੈਕਸ਼ਨ ਲਾਂਦਾ, ਵੀਡੀਓ ਵੀ ਪਈ ਦੀ ਆ। ਜੇ ਮਰ ਮੁਰ ਗਿਆ ਤੇ ਕੱਲ੍ਹ ਨੂੰ ਇੱਥੇ ਹੋਰ ਇਹ ਭਲਾ ਜ਼ਿੰਮੇਵਾਰ ਕੌਣ ਹੋਏਗਾ?
ਕੀ ਗੱਲ ਹੋਈ ਹੈ?
ਗੱਲ ਜੀ ਮਤਲਬ ਕਿ ਪਹਿਲਾਂ ਮਹੀਨਾ ਪਹਿਲਾਂ ਜਦੋਂ ਇਹਨਾਂ ਮਤਲਬ ਕਿ ਇਹਨਾਂ ਨੂੰ ਫੜਦਾ ਸੀ, ਚੋਰੀ ਕਰਦੇ ਸੀ। ਇਹਦੇ ਕਰਕੇ ਅਸੀਂ ਕੈਮਰੇ ਲਵਾਏ, ਇਹ ਕੈਮਰੇ ਵੀ ਲੈ ਗਏ ਪੁੱਟ ਕੇ। ਕੈਮਰੇ ਕੀ ਪੁੱਟਣੇ, ਸਿੰਮਾਂ ਵੀ ਲੈ ਗਏ, ਮੈਮਰੀ ਕਾਰਡ ਵੀ ਲੈ ਗਏ। ਇਹ ਤੇ ਇਹਦਾ ਮਾਮਾ ਭਾਂਜਾ ਇਕੱਠੇ ਚੋਰੀ ਕਰਦੇ ਸੀ। ਹੋਇਆ ਕੀ ਕਿ ਮਤਲਬ ਕਿ ਸਾਨੂੰ ਤਾਂ ਪਤਾ ਨਹੀਂ ਸੀ ਲੱਗਣਾ ਕਿ ਇਹ ਚੋਰੀ ਚੋਰੀ ਕਰਦੇ, ਬਰਫੀ ਲੈ ਜਾਣੀ। ਰਾਤ ਨੂੰ ਡੈਡੀ ਹੋਣਾਂ ਨੇ ਕਹਿਣਾ ਕਿ ਮਤਲਬ ਕਿ ਸਾਨੂੰ ਇਹ ਸ਼ੱਕ ਸੀ ਕਿ ਵੱਡਾ ਭਰਾ ਮਤਲਬ ਕਿ ਰਾਤ ਨੂੰ ਸਮਾਨ ਸਮੂਨ ਵੇਚ ਛੱਡਦਾ ਸੀ। ਵੱਡੇ ਭਰਾ ਨੂੰ ਸ਼ੱਕ ਸੀ ਕਿ ਛੋਟਾ ਸਵੇਰੇ ਸਵੇਰੇ ਦੁਕਾਨ ਮੈਂ ਖੋਲ੍ਹਣੀ ਹੁੰਦੀ ਸੀ, ਡੈਡੀ ਹੁੰਦੀ ਸੇਲ ਘਟ ਗਈ। ਉਹ ਸੇਲ ਘਟਣ ਦੇ ਕਰਕੇ ਸਾਨੂੰ ਮਤਲਬ ਕਿ ਜਿਹੜਾ ਆਪਣਾ ਨੁਕਸਾਨ ਹੋ ਗਿਆ। ਇੱਕ ਦਿਨ ਵੈਸੇ ਡੈਡੀ ਹੋਣਾਂ ਖੋਇਆ ਮਾਰ ਲਿਆ, ਖੋਇਆ ਮਾਰਿਆ, ਡੈਡੀ ਹੋਣੀ ਸਵੇਰੇ ਸਵੇਰੇ ਆਏ ਤੜਕੇ, ਕਹਿੰਦੇ ਜੀ ਬਰਫੀ ਪਾਣੀ ਹੈ। ਉਹ ਬਰਫੀ ਕੀ ਪਾਣੀ, ਨਾ ਖੋਇਆ ਲੱਭੇ ਨਾ ਡੂੰਗਾ ਲੱਭੇ। ਉਹ ਕਿਉਂਕਿ ਸ਼ਬ ਨਾ ਡੂੰਗਾ ਲੱਭਿਆ ਨਾ ਖੋਇਆ ਲੱਭਿਆ। ਬਾਅਦ 'ਚ ਘੰਟਾ ਡੇਢ ਘੰਟਾ ਖੱਪ ਖੁੱਪ ਕੇ ਦੇਖਿਆ ਤੇ ਡੂੰਗਾ ਥੱਲੇ ਮਤਲਬ ਕਿ ਉਹਦੇ ਕਾਊਂਟਰ ਲਾਗੇ ਪਿਆ ਦਾ, ਔਂ ਕਰਕੇ ਮੁੱਧਾ ਮਾਰੇ ਦਾ ਨਾਲ, ਕਰੇਟ ਦੇ ਨਾਲ। ਫੇਰ ਮਤਲਬ ਕਿ ਇਹਨਾਂ ਨੂੰ ਅਸੀਂ ਫੜਿਆ, ਫੇਰ ਮਤਲਬ ਕਿ ਸ਼ਾਹਪੁਰਕੰਡੀ ਥਾਣੇ ਰਿਪੋਰਟ ਵੀ ਕਰਾਈ। ਪੁਲਿਸ ਵਾਲੇ ਆਏ, ਗੱਡੀ ਆਈ ਹੈ, ਆਪਣੀ ਪਰਸਨਲ ਗੱਡੀ ਲੈ ਕੇ ਆਏ ਆ। ਉਹਨਾਂ ਨੇ ਦੇਖਿਆ ਕਿ ਇਹ ਮਤਲਬ ਕਿ ਇਹ ਤੇ ਪਹਿਲਾਂ ਹੀ ਪਰਚੇ ਹੋਏ ਰਹਿੰਦੇ ਤੇ ਉਹਨਾਂ ਇੱਥੇ ਹੀ ਛੱਡ ਲਿਆ। ਉਹ ਕਹਿੰਦੇ ਕਿ ਇਹਦੀ ਲੱਤ ਬਾਂਹ ਵੱਢ ਦਿਓ, ਲੇਕਿਨ ਉਹਨਾਂ ਨੂੰ ਥਾਣੇ ਨਾ ਲੈ ਗਏ ਉਹ, ਕਿਉਂਕਿ ਅੱਗੇ ਦੁਖੀ ਹੈ ਪੁਲਿਸ ਵਾਲੇ ਵੀ, ਕਿਉਂਕਿ ਹੁਣ ਤੁਹਾਡੇ ਸਾਹਮਣੇ ਕਹਿਣ ਡੇ ਕਿ ਮਿਰਗੀ ਦਾ ਦੌਰਾ ਦੌਰਾ ਪੈਣ ਡਿਆ, ਲੇਕਿਨ ਪਤਾ ਥੋੜ੍ਹੀ ਅਗਲਾ ਥਾਣੇ ਕੁਝ ਹੋਰ ਚਪੇੜੇ ਹੁਣ ਮਤ ਵੈਸੇ ਮਰ ਜੇ। ਹੁਣ ਫਿਰ ਹੈਂ?
ਅੱਜ ਕੀ ਹੋਇਆ?
ਅੱਜ ਨਹੀਂ ਹੋਇਆ, ਪਰਸੋਂ ਚੋਰੀ ਕੀਤੀ ਹੈ। ਸਾਡੇ ਕੋਲ ਪੂਰਾ ਪ੍ਰੂਫ ਹੈ, ਵੀਡੀਓ ਤੱਕ ਸਾਡੇ ਕੋਲ ਪਈ ਹੈ। ਕੱਲਾ ਇਹ ਇੱਥੇ ਬਹਿ ਕੇ ਨਾ ਕੋਈ ਨਸ਼ਾ ਨੁਸ਼ਾ ਕੀਤਾ, ਪਤਾ ਨਹੀਂ ਕੀ ਕਹਿੰਦੇ ਉਹਨੂੰ ਨਸ਼ੇ ਨੂੰ, ਟੀਕਾ ਲਾਇਆ।
ਲਾਇਆ, ਟੀਕਾ ਲਾਇਆ ਇੱਥੇ।
ਸਾਨੂੰ ਤੇ ਖਤਰਾ ਇਹ ਸੀ ਅੰਦਰ ਮਰ ਜਾਂਦਾ, ਕੌਣ ਜ਼ਿੰਮੇਵਾਰ ਸੀ?
ਉਹ ਇਹਨਾਂ ਨੇ ਚੋਰੀ ਚੋਰੀ ਕੀਤੀ ਤੇ ਅੱਜ ਇਹ ਮਤਲਬ ਕਿ ਹੁਣ ਥਾਣਾ Civil Hospital ਮਤਲਬ ਕਿ ਦਵਾਈ ਲੈਣ ਆਏ ਦੇ ਸੀ। ਇਹ ਤਾਂ ਸਾਡੇ ਮਤਲਬ ਕਿ ਇਹਨਾਂ ਨੂੰ ਫੜਿਆ ਭਾਜੀ ਉਹਨਾਂ। ਫਿਰ ਸਾਨੂੰ ਪਤਾ, ਫਿਰ ਅਸੀਂ ਥਾਣੇ ਵੀ ਰਿਪੋਰਟ ਕਰਾਈ ਹੈ। ਹੁਣ ਗੱਡੀ ਆਈ ਹੈ ਤੇ ਕਹਿੰਦੇ ਉਹ ਕਰੋ।
ਸੀਸੀਟੀਵੀ ਫੁਟੇਜ ਹੈ ਕੋਈ?
ਹਾਂਜੀ।
ਹਾਂਜੀ, ਵੀਡੀਓ ਸਾਡੇ ਕੋਲ, ਫੋਟੋ ਹੈ, ਸਭ ਕੁਝ ਹੈ, ਪ੍ਰੂਫ ਹੈ ਸਾਡੇ ਕੋਲ ਸਾਰੇ।
ਹਾਂ, ਵੀਡੀਓ ਸਾਡੇ ਕੋਲ ਹੈ, ਪ੍ਰੂਫ ਆ ਪੂਰਾ ਹੀ। ਕਹਿੰਦੀ ਇੱਥੋਂ ਤੱਕ ਕਿ ਇਹਨਾਂ ਦੇ ਕੱਪੜੇ ਵੀ ਉੱਥੇ ਜੜ ਗਏ ਦਾ, ਜੈਕਟ ਵੀ ਉੱਥੇ ਜੜ ਗਏ ਦਾ।
ਦੁਕਾਨ ਵਾਲਾ ਦੱਸਦੇ ਵੀ ਚੋਰੀ ਚਾਰੀ ਕੀਤੀ ਨੇ।
ਅੱਛਾ ਜੀ।
ਹਾਂ, ਤੇ ਅੱਗੇ ਵੀ ਕਰਦਾ ਸੀ, ਹੁਣ ਪਹਿਲਾਂ ਹੀ ਫੜਿਆ ਗਿਆ ਸੀ, ਹੁਣ ਉਹਨਾਂ ਨੇ ਬੁਲਾਇਆ ਸਾਨੂੰ, ਫੋਨ ਕੀਤਾ, 112 ਕੀਤੀ ਕੰਪਲੇਂਟ, ਉੱਥੋਂ ਆਏ ਕੰਪਲੇਂਟ।
ਤੇ ਕੋਈ ਪਛਾਣ ਵਗੈਰਾ ਹੋਈ ਇਹਦੀ, ਕਿੱਥੋਂ ਦਾ ਰਹਿਣ ਵਾਲਾ ਹੈ?
ਇਹ ਮਨਮਾਲ ਦਾ ਹੀ।
ਇਹ ਦੱਸਣੇ ਪਤਾ ਲੱਗਾ ਵੀ ਮਨਵਾਲ ਦਾ ਕਹਿੰਦੇ, ਦੱਸਣ ਦੇ ਮਨਵਾਲ ਦਾ ਰਹਿਣ ਵਾਲਾ।
ਇੱਥੇ ਹੈਗੇ ਕੋਈ ਮਾਮਲੇ?
ਨਹੀਂ, ਪਤਾ ਨਹੀਂ, ਹੁਣ ਜਾ ਕੇ ਪਤਾ ਕਰਦੇ ਦੇਖਦੇ ਹਾਂ।
ਕੋਈ ਨਸ਼ਾ ਨੁਸ਼ਾ ਵੀ ਕੀਤਾ ਹੈਗਾ?
ਨਹੀਂ, ਨਸ਼ਾ ਨੂੰ ਲੱਗਦਾ ਨਹੀਂ ਹੈਗਾ। ਦੇਖੋ ਦੇਖੋ ਕੀ ਕਰਦੇ ਆ।
Ludhiana Live ਲਈ ਅਮਿਤ ਥਾਪੜ ਦੀ ਰਿਪੋਰਟ।